ਮੈਡਮ ਜੀ ਸਾਡੀਆਂ ਮਦਦ ਹਾਜੀ ਸਰ ਕੀ ਮੈਂ ਤੁਹਾਡਾ ਬਲਦੇਵ ਸਿੰਘ ਬਾਬਾ ਜੀ ਕਿੱਥੇ ਰਹਿਣਾ ਲਿਓ ਗੁੜੇਆਲ ਦੇ ਜੀ ਬਾਬਾ ਜੀ ਤੁਸੀਂ ਇੱਕ ਜ਼ਮੀਦਾਰ ਹੋ ਜੇ ਮੰਡੀਆਂ 'ਚ ਹੜਤਾਲ ਚੱਲ ਰਹੀ ਹੈ ਤੀਜਾ ਦਿਨ ਹੋ ਗਿਆ ਤੇ ਫਸਲ ਵਿੱਚ ਜੇ ਦਿੱਕਤ ਆ ਰਹੀ ਤੁਹਾਨੂੰ ਬਹੁਤ ਜੀ ਬਹੁਤ ਦਿੱਕਤ ਹੈ ਸਾਨੂੰ ਸੋਚਾਂ ਹੋ ਜਾਂਦੀਆਂ ਰਾਤ ਨੂੰ ਵੀ ਕੀ ਕਰਾਂਗੇ ਜ਼ਮੀਦਾਰ ਹਾਂ ਹਾਂ ਇਹ ਫਿਰ ਤੁਹਾਡਾ ਰੋਸ ਕਿਹਦੇ ਨਾਲ ਆਰਤੀਆਂ ਨਾਲ ਕਿ ਸਰਕਾਰ ਨਾਲ ਨਹੀਂ ਸਰਕਾਰ ਨਾਲ ਸਾਡਾ ਰੋਸ ਤੇ ਜਿਹੜੀ ਹੜਤਾਲ ਚੱਲ ਰਹੀ ਹੈ ਦਾ ਪਤਾ ਕੋਈ ਨਹੀਂ ਕਦੋਂ ਤੱਕ ਚੱਲਣੀ ਆ ਤੇ ਫਿਰ ਤੁਹਾਡੀਆਂ ਫਸਲਾਂ ਵੇਖ ਨਹੀਂ ਦਈਆਂ ਤਾਂ ਕੀ ਕਰੋਗੇ ਤੁਸੀਂ ਪੜਨਾ ਕੀ ਹੈ ਜੀ ਹੁਣ ਬਿਵਤਾ ਬਣੀ ਹੋਈਆਂ ਅਸੀਂ ਕਦੇ ਇੱਥੇ ਬੈਨੇ ਆ ਕਦੇ ਫੱਟਿਆਂ ਜਾਂਦੇ ਆ ਹਨਾ ਤੇ ਬਹੁਤ ਔਖਾ ਜ਼ਿੰਮੇਦਾਰ ਨੂੰ ਹਾਂ ਕੀ ਮੰਗ ਰੱਖਦੇ ਤੁਸੀਂ ਸਰਕਾਰ ਤੋਂ ਬਾਸ਼ਾ ਖੇਤੀ ਹੜਤਾਲ ਮੰਗਾ ਮੰਨੀਆਂ ਜਾਣ ਕਿ ਸਾਡੀਆਂ ਫਸਲਾਂ ਚੱਕੀਆਂ ਜਾਣ ਬਸ ਇਹੋ ਮੰਗ ਆ ਹੋਰ ਕਾਡੀ ਕੀ ਮੰਗ ਆ ਜੀ ਤੇ ਪਿੰਡਾਂ 'ਚ ਤੁਸੀਂ ਰਹਿਣਾ ਲਿਓ ਪੰਚਾਇਤੀ ਚੋਣਾਂ ਆ ਰਹੀਆਂ ਕਿਸ ਤਰ੍ਹਾਂ ਮਹੌਲ ਆ ਨੁਕਸਾਨ ਹੋਏਗਾ ਸਰਕਾਰ ਨੂੰ ਕਿ ਫਾਇਦਾ ਹੋਏਗਾ ਹੜਤਾਲ ਦਾ ਨਹੀਂ ਨੁਕਸਾਨ ਹੀ ਆ ਉੱਧਰ ਹੁਣ ਰੁਜੇ ਹੋਇਆ ਲੋਕ ਕਿਸੇ ਨੇ ਜਾਣਾ ਬੋਰਡ ਫੋਨ ਕਈ ਉਧਰ ਰਹਿ ਜਾਣਗੇ ਵਿਚਾਰਿਆਂ ਨੇ ਹਾਂ ਠੀਕ ਹੈ ਜੀ ਹਾਂ ਆ ਤੁਹਾਡਾ ਕੀਰਾ ਸਿੰਘ ਜੀ ਤੁਸੀਂ ਲੇਬਰ ਯੂਨੀਅਨ ਪ੍ਰਧਾਨ ਹੋ ਜੀ ਜੀ ਠੀਕ ਹੈ ਪਤੂ ਡੰਗਾ ਮੰਡੀ ਦੀ ਪਤੂ ਡੰਗਾ ਮੰਡੀ ਤੁਸੀਂ ਅੱਜ ਹੜਤਾਲ ਤੇ ਬੈਠੇ ਆ ਨਾਲ ਤੁਹਾਡੇ ਆੜਤੀ ਵੀਰ ਬੈਠੇ ਆ ਜੀ ਕੀ ਕਾਰਨ ਦੱਸੋ ਜਿਹੜਾ ਪ੍ਰਸ਼ਨ ਨੂੰ ਸਰਕਾਰ ਨੇ ਇਹੀ ਆ ਵੀ ਸਰਕਾਰ ਜਿਹੜੀ ਆ ਉਹ ਆੜਤੀ ਵੀਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਠੀਕ ਹੈ ਜੀ ਤੁਹਾਡੀ ਮੰਗਾ ਕੀ ਲੇਵਲ ਸਾਡੀਆਂ ਮੰਗਾ ਨਾਲ ਸਾਡੀ ਜਨਾਬ ਆਪਣਾ ਦੂਜੇ ਸੂਬੇ ਆ ਉਹਨਾਂ ਦੀ ਰੇਟ ਜਿਹੜੇ ਆ ਉਹ ਜਾਦੇ ਆ ਪੰਜਾਬ ਤੁਹਾਨੂੰ ਡਿਟੇਲ ਚ ਦੱਸੋ ਉੱਥੇ ਕੀ ਰੇਟ ਆ ਵੱਡੇ ਕੀ ਰੇਟ ਆ ਉਹਨਾਂ ਦਾ 19-20 ਰੁਪਏ ਰੇਟ ਆ ਜੀ ਬਾਹਰ ਬਾਹਰਲੇ ਸੂਬਿਆਂ ਦਾ ਸਾਡੇ ਦਾ 1.5 ਰੁਪਏ ਰੇਟ ਆ ਜੀ ਇੰਨਾ ਫਰਕ ਕਿਉਂ ਆ ਇਹ ਤਾਂ ਗਵਰਨਮੈਂਟ ਦੀ ਨੀਤੀ ਆ ਜੀ ਪਰ ਭਗਵੰਤ ਮਾਨ ਸਰਕਾਰ ਨੇ ਕੱਲ ਦਾ ਤਾਂ ਐਲਾਨ ਕਰ ਦਿੱਤਾ ਕਿ 1 ਰੁਪਇਆ ਰੇਟ ਵਧਾ ਦਿੱਤਾ ਹੈ ਕੱਲ ਤੋਂ ਉਹ 1 ਰੁਪਇਆ ਰੇਟ ਮਾਰੇ ਕਹਦਾ ਵਧਾਇਆ ਉਹਨੇ ਉਹ ਦੇਖੋ 1 ਕਵਾਂਟਲ ਦਾ ਵਧਾਇਆ ਉਹਨੇ ਤੇ 1.3 ਬੰਦ ਦੇ ਕਵਾਂਟ ਕੋ ਆਪ ਮਰਸਦੀਆਂ ਝੂਟਦੇ ਆ ਕਿ ਤੁਹਾਨੂੰ ਘੂੜੇ ਸੈਕਿੰਡ ਦੇ ਉਹ ਤਾਂ ਮਾਰਾ ਛੋਸ਼ਾ ਆਉਦਾ ਕਮੇਟੀ ਦਾ ਬੰਦਾ ਕਮੇਟੀ ਕਰਦਾ ਸਰਕਾਰ ਵੀ ਤੁਸੀਂ ਲੋਕਾਂ ਨੇ ਬਣਾਈ ਆ ਉਹ ਮਾਰੇ ਸੇਤ ਜਿਹਨਾਂ ਇਲੈਕਸ਼ਨ ਹੋਈ ਜਾਂਦਾ ਉਹ ਸਾਰੀ ਸਰਕਾਰ ਤੇ ਇੱਕ ਤਰਫ ਬਣਦੀ ਨਹੀਂ ਉਹ ਤਾਂ ਹੁਣ ਇਲੈਕਸ਼ਨ ਨੂੰ ਨਹੀਂ ਪਿੰਡਾਂ ਦੇ ਵਿੱਚ ਜਦ ਸਰਪੰਚ ਇੱਕ ਤਰਫ ਤੋਂ ਬਣਣਾ ਨਹੀਂ ਕੋਈ ਕਿਸ ਪਾਰਟੀ ਨਾਲ ਸੰਬੰਧ ਦਾ ਕੋਈ ਕਿਸ ਪਾਰਟੀ ਨਾਲ ਸੰਬੰਧ ਤਾਂ ਲਕਸ਼ਣ ਤੇ ਹੀ ਆ ਜੇ ਸਰਮ ਸੰਕਲਿ ਹੋ ਜਾਏ ਤਾਂ ਫਿਰ ਤਾਂ ਕੋਈ ਸਾਰਾ ਇੱਕ ਬੰਡ ਹੋ ਗਿਆ ਇੱਕ ਪਾਸੇ ਜਿਹੜਾ ਤੁਹਾਡਾ ਰੇਡ ਜਿਹੜਾ ਨਕਟਾਇਆ ਹੋਇਆ ਵਾ ਇਹ ਪਿੱਛੇ ਚੱਲਦਾ ਰਿਹਾ ਸ਼ੁਰੂ ਤੋਂ ਹੀ ਇਹ ਸ਼ੁਰੂ ਤੋਂ ਹੀ ਗੀ ਇੰਨਾ ਧੱਕਾ ਪੰਜਾਬ ਨਾਲ ਪ ਬਾਤ ਬਿਲਕੁਲ ਤਕਲੀਆ ਜਰੂਰ ਬਜਾਏ ਤੇ ਤੁਹਾਨੂੰ ਕੋਈ ਉਮੀਦ ਨਹੀਂ ਕੋਈ ਹੱਲ ਨਹੀਂ ਹੋਇਆ ਜੀ ਇਹ ਅੱਜ ਜਿਹੜੀ ਆਵਾਜ਼ ਆ ਤੇ ਸਾਡੇ ਆੜਤੀਏ ਵੀਰ ਸਾਡੇ ਨਾਲ ਬਿਠੇ ਆ ਤੇ ਛੇਲਰ ਮਾਲਕ ਜਿਹੜੇ ਆ ਉਹ ਸਾਡੇ ਨਾਲ ਬਿਠੇ ਆ ਤੇ ਤਾਂ ਪੰਜਾਬ ਦੀ ਆਵਾਜ਼ ਬੁਲੰਦ ਹੋਣ ਲੱਗੀ ਹੈ ਕਿਸਾਨ ਮਜ਼ਦੂਰ ਵੀਰ ਵੀ ਪੰਜਾਬ ਕਿਸਾਨ ਨਾਲ ਮਜ਼ਦੂਰ ਵੀਰ ਨਾਲ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਮੰਗ ਇਹੀ ਆ ਜੀ ਦੇਖੋ ਵੀ ਸਾਡੇ ਆੜਤੀਆਂ ਦੇ ਮੰਗਾਂ ਉਹਨਾਂ ਦੀਆਂ ਜੋ ਜਲਦਮੀਆਂ ਕਟਾਈ ਆ ਉਹ ਵੀ ਇਹਨਾਂ ਨੂੰ ਪੂਰਾ ਦਿੱਤਾ ਜਾਵੇ ਸੈਲਰ ਮਾਲ ਕੇ ਜਿਹੜੇ ਆ ਉਹਨਾਂ ਦੀ ਜਿਹੜਾ ਆਪਣਾ ਹੈਗੀ ਜਗ੍ਹਾ ਨਹੀਂ ਗਈ ਉਹਨਾਂ ਨੂੰ ਜਗ੍ਹਾ ਜਿੱਥੇ ਜਗ੍ਹਾ ਹੋਊਗੀ ਤਾਂ ਆਪਣਾ ਆਪਾਂ ਲੇਬਰ ਯੂਨੀਅਨ ਦੀ ਕੀ ਮੰਗ ਕਰਦੇ ਆ ਲੇਬਰ ਯੂਨੀਅਨ ਦੀ ਮੰਗ ਜਿਹੜੀ ਆ ਆਪਣਾ ਦੂਜੇ ਸੂਬੇ ਆ ਉਹਨਾਂ ਦੇ ਬਰਾਬਰ ਕੀਤੀ ਜਾਵੇ ਲੇਬਰ ਠੀਕ ਹੈ ਜੀ ਮੇਰਾ ਨਾਮ ਯਾਦਵਿੰਦਰ ਸਿੰਘ ਠੀਕ ਉਸ ਦਾ ਕਿ ਮੰਡੀਆਂ ਦੇ ਵਿੱਚ ਜਿਹੜੀ ਕਿ ਸਟ੍ਰਾਈਕ ਚੱਲਦੀ ਪਈ ਹੈ ਐਰ ਕਾ ਜ਼ਿੰਮੇਦਾਰ ਵੀ ਸ਼ੈਲ ਐਸਜੇ ਇਨਸਾਫ ਦੇ ਰਹੀ ਕਿ ਇਹਨਾਂ ਦਾ ਵਿੱਚ ਉਹਨਾਂ ਨੂੰ ਕੋਈ ਫਰਕ ਨਹੀਂ ਸਰਕਾਰ ਦਾ ਕੀ ਸੱਤਣਾ ਰਹੀ ਕੀ ਉਹ ਖਰਾਬ ਕਰਦੀ ਸਾਰੇ ਸਰਕਾਰ ਦੀ ਪਾਲਿਸੀ ਹੈ ਜੀ ਇਹਦੇ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਆ ਜੀ ਸੀਜ਼ਨ ਸ਼ੁਰੂ ਹੋ ਗਿਆ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ ਅਜੇ ਤੱਕ ਕੋਈ ਇਸ ਤਰੀਕੇ ਨਾਲ ਕਿਸੇ ਵੀ ਚੰਗੀ ਤਰੀਕੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਆੜਤੀ ਉਹਨਾਂ ਦੀਆਂ ਮੰਗਾਂ ਆ ਕੋਈ ਵੀ ਸੁਣੀਆਂ ਨਹੀਂ ਜਾ ਰਹੀਆਂ ਦੋ ਦਿਨ ਦਾ ਤੀਜਾ ਦਿਨ ਹੋ ਗਿਆ ਟਰਨਾਂ ਚੱਲਦੇ ਨੂੰ ਸੇਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਜਿਹੜੀਆਂ ਉਹ ਨਹੀਂ ਸੁਣੀਆਂ ਜਾ ਰਹੀਆਂ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਜੁਨੀਨਾਂ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਯਾਦਵੰਦਰ ਜੀ ਜਿੱਦਾਂ ਤੁਸੀਂ ਦੇਖਦੇ ਹੋ ਕੋ ਆੜਤੀ ਆ ਜਿਹੜਾ ਕੀ ਰੀਡ ਦੀ ਹੱਡੀ ਗਿਆ ਜਾਂਦਾ ਵਾ ਆਰਥਿਕ ਤੌਰ ਤੇ। ਸਰਕਾਰ ਇਹਨਾਂ ਵੱਲ ਕਿਉਂ ਤੱਕਾ ਕਰ ਰਹੀ ਇਹਨਾਂ ਨੂੰ? ਇਹ ਦੇਖੋ ਜੀ ਸਮੇਂ ਦੇ ਨਾਲ ਕੋਈ ਵੀ ਚੀਜ਼ ਕੋਈ ਕਮਿਸ਼ਨ ਦਾ ਰੇਟ ਹੈ ਕੁਝ ਵੀ ਹੈ ਉਹ ਵਧਦਾ ਹੁੰਦਾ ਆ ਪਰ ਇਹ ਸਰਕਾਰ ਨੇ ਜਦੋਂ ਮੋਦੀ ਸਾਹਿਬ ਨੇ ਕਾਨੂੰਨ ਲਿਆਂਦੇ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਆਰਥ ਦੇ ਵਿੱਚ ਵੀ ਕਟੌਤੀ ਕਰ ਦਿੱਤੀ ਹੋਰ ਵੀ ਲੇਬਰ ਖਰਚਾ ਉਹ ਵਧਣਾ ਚਾਹੀਦਾ ਆ ਉਹ ਜੋ ਪੂਰੇ ਦੇਸ਼ ਦੇ ਵਿੱਚ ਹਰਿਆਣੇ ਤੁਹਾਡੇ ਜਿਹੜੇ ਬਕਾਏ ਕੋਈ ਸਾਲ ਦੇ ਤਾਂ ਹੈ ਨਹੀਂ ਪਿਛਲੇ 5 5 6 6 ਸਾਲ ਦੇ ਖੜੇ ਜਾਂ ਪਿਛਲੇ ਸਰਕਾਰਾਂ ਦਾ ਵੀ ਜਦੋਂ ਲੋਲ ਹੈਗਾ ਦੇਖੋ ਇਹ ਤੇ ਸਮੇਂ-ਸਮੇਂ ਤੇ ਜੋ ਜੋ ਵੀ ਸਰਕਾਰਾਂ ਹੁੰਦੀਆਂ ਆ ਸੈਂਟਰ ਗਵਰਨਮੈਂਟ ਦੇ ਨਾਲ ਤਾਲਮਿਲ ਕਰਕੇ ਇਹਨਾਂ ਨੂੰ ਮੰਗਾ ਸਾਡੀਆਂ ਜਿਹੜੀਆਂ ਆ ਉੱਥੇ ਅੱਗੇ ਰੱਖਣੀਆਂ ਚਾਹੀਦੀਆਂ ਬਣਵਾਉਣੀਆਂ ਚਾਹੀਦੀਆਂ ਆ ਉਦਮ ਕਰਨਾ ਚਾਹੀਦਾ ਜੀ ਇਸ ਬਾਰੇ ਜਿਸ ਤਰ੍ਹਾਂ ਪੰਚਾਇਤੀ ਇਲੈਕਸ਼ਨਾਂ ਆਉਂਦੀਆਂ ਕੋਈ ਆ ਕਿ ਇਹ ਸੀਐਮ ਭਗਵੰਤ ਸਿੰਘ ਮਾਨ ਦਾ ਵੀ ਨੀਜੀ ਡਰਾਮਾ ਨੇ ਆ ਉਧਰ ਸੈਂਟਰ ਸਰਕਾਰ ਲਈ 140 ਕਰੋੜ ਰੁਪਏ ਜਿਹੜੇ ਕਿ ਸਰਕਾਰ ਦੇ ਖਾਤੇ ਦੇ ਵਿੱਚ ਪਾ ਪਾ ਦਿੱਤਾ ਗਿਆ ਉਹ ਸਰਕਾਰ ਕਿਉਂ ਖਰਾਬ ਬਿਲਕੁਲ ਜੀ ਇਹ ਤੇ ਇਲੈਕਸ਼ਨ ਬਾਅਦ ਚ ਚਾਹੀਦੀ ਸੀ ਇਹ ਤੇ ਸੀਜ਼ਨ ਹੈਗਾ ਆ ਹਰ ਇੱਕ ਜ਼ਿਮੀਦਾਰ ਕੋਈ ਵੀ ਕਿਸਾਨ ਆ ਉਹ ਵਿਜੀ ਆ ਉਹਨੇ ਆਪਣੀ ਫਸਲ ਸਾਂਭਣੀ ਹੈ 6 ਮਹੀਨੇ ਤੋਂ ਜਿੰਨੇ ਫਸਲ ਪਾਲੀ ਹੈ ਹੁਣ ਉਹ ਟਾਈਮ ਆ ਵੀ ਆਪਾਂ ਮੰਡੀਆਂ ਦੇ ਵਿੱਚ ਜਾ ਕੇ ਫਸਲ ਵੇਚਣੀ ਹੈ ਉਧਰੋਂ ਇਲੈਕਸ਼ਨ ਆ ਗਈ ਹੈ ਹਰ ਇੱਕ ਬੰਦਾ ਫਸਿਆ ਪਿਆ ਆ ਉਹਨੇ ਪਿੰਡਾਂ ਦਾ ਮਾਹੌਲ ਆ ਇਲੈਕਸ਼ਨ ਵੀ ਜ਼ਰੂਰੀ ਆ ਪਰ ਇਹ ਡਿਲੇ ਚਾਹੀਦੀ ਸੀ ਦਸੰਬਰ ਜਨ ਨਵੰਬਰ ਦੇ ਵਿੱਚ ਇਲੈਕਸ਼ਨ ਚਾਹੀਦੀ ਖਬਤ ਇਹ ਆ ਵੀ ਜ਼ਿਮੀਦਾਰਾਂ ਦਾ ਧਿਆਨ ਡਾਇਵਰਟ ਕਰ ਦਿੱਤਾ ਜੀ ਇੱਧਰ ਉੱਧਰ ਹੋ ਗਏ ਇੱਧਰ ਹੋ ਗਏ ਵੀ ਕੋਈ ਇਹ ਆਪਣੀ ਆਵਾਜ਼ ਨਾ ਬੁਲੰਦ ਕਰਤਾ ਚੰ ਮੰਡੀਆਂ ਦੇ ਵਿੱਚ ਬੈਠ ਕੇ ਠੀਕ ਹੈ ਤੁਹਾਨੂੰ ਦਰਸ਼ਕੋ ਜਿਵੇਂ ਕਿ ਤੁਹਾਨੂੰ ਪਤਾ ਪੂਰੇ ਪੰਜਾਬ ਚ ਵਿਜੇ ਕਲੜਾ ਪ੍ਰਧਾਨ ਦੀ ਅਗਵਾਈ ਚ ਸਾਰੇ ਮੰਡੀਆਂ ਬੰਦ ਆ ਤੁਹਾਨੂੰ ਦੋ ਦਿਨ ਅਸੀਂ ਕਪੂਰਥਲਾ ਮੰਡੀਆਂ ਦੌਰਾ ਕਰਾ ਜੀ ਤੀਜੇ ਦਿਨ ਅਸੀਂ ਆਏ ਆ ਫੱਤੂ ਢਿੰਗਾ ਮੰਡੀ ਇੱਥੇ ਪ੍ਰਧਾਨ ਜਆਪਾ ਗੋਇਲ ਜੀ ਬੈਠੇ ਨੇ ਗੋਇਲ ਸਾਹਿਬ ਕਿਸ ਤਰ੍ਹਾਂ ਹੜਤਾਲ ਚਾਲ ਰਹੀ ਹੈ ਤੀਜੇ ਦਿਨਾਂ ਸਾਡੇ ਜਿਹੜੇ ਫੱਤੂ ਢਿੰਗਾ ਤੋਂ ਉੱਚਾ ਮੰਡੀ ਦਾ ਸਾਂਝਾ ਫਰੰਟ ਆ ਦੋਨਾਂ ਨੇ ਪਹਿਲਾਂ ਹੀ ਪ੍ਰਣ ਕਰ ਲਿਆ ਸੀ ਕਿ ਇੱਥੇ ਕੋਈ ਵੀ ਗਿੱਲਾ ਜਾਂ ਹਰਾ ਝੋਨਾ ਮੰਡੀ 'ਚ ਨਹੀਂ ਸੋਣਾ। ਇਹਨਾਂ ਨੇ 1 ਮਹੀਨੇ ਤੋਂ ਐਟੋ ਰੱਖਿਆ ਰਹੀਂ ਬੈਨਰ ਰਹੀਂ ਪੈਂਪਰ ਰਹੀਂ ਪਿੰਡਾਂ 'ਚ ਰਾਤ ਦਿਨ ਪ੍ਰਚਾਰ ਕੀਤਾ। ਆਪਣੇ ਕੋਲ ਪੈਸੇ ਲਾਏ। ਤੇ ਜਿਹੜੇ ਇਹ ਆਰਤੀ ਆ ਪਤਨ ਕੋਚਾ ਮੰਡੀ ਦੇ ਬਹੁਤ ਹੀ ਸੂਝਵਾਨ, ਸੁਲਝੇ ਹੋਏ ਬੜੇ ਲਿਖੇ ਅਗਾਂਵ ਦੁਖਸਾਨ। ਇਹਨਾਂ ਸੋਸੀ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੇ ਦੋ ਮੰਡੀਆਂ ਵਾਂ ਅੱਜ ਕੋਈ ਵੀ ਝੋਨਾ ਇਹੋ ਜਿਹਾ ਨਾ ਹੋਵੇ ਜਿਹੜਾ ਸਰਕਾਰ ਦੀ ਰੇਵ ਵਿੱਚ ਨਾ ਹੋਵੇ ਅੱਜ ਇਹ ਫੱਤੂ ਢਿੰਗਾ ਇਹ ਮੰਡੀ ਇੱਦਾਂ ਦੀ ਹੁੰਦੀ ਜਿਹੜੇ ਸਭ ਤੋਂ ਪਹਿਲਾਂ ਝੋਨਾ ਵਿੱਚ ਨੂੰ ਤਿਆਰ ਹੁੰਦੀ ਛੱਲਾਂ ਉਹਨੇ ਲੈਣ ਨੂੰ ਅੱਜ ਫੱਤੂ ਢਿੰਗਾ ਮੰਡੀ ਦਾ ਕਿੱਦਾਂ ਇੱਕਾ ਹੋ ਗਿਆ ਇਸ ਸਮੇਂ ਦੇ ਇਨਸਾਨ ਲੋਕਾਂ ਦਾ ਜਾਗਰਤਾ ਹੁੰਦੀ ਆ ਬੜੇ ਲਿਖਿਆ ਤੇ ਸਮਝ ਲੱਗੀ ਬਈ ਝੋਨਾ ਗੱਲਾਂ ਜਾਂ ਮਾੜਾ ਭਰਖੇ ਕਿਸਾਨ ਦਾ ਕਪਰੇਡ ਵੀ ਘੱਟ ਮਿਲਦਾ ਰੈਸ਼ਲਡਰ ਦਾ ਵੀ ਇਹਨਾਂ ਨੇ ਦੇਖਿਆ ਵੀ ਨੁਕਸਾਨ ਬਹੁਤ ਵੱਡਾ ਪਲੇਸਮ ਦੇ ਵਿੱਚ ਜਿੱਦਾਂ ਡੀਸੀ ਸਾਹਿਬ ਵਕਰੀ ਵਕਰੀਆਂ ਮੰਡੀਆਂ ਦਾ ਦੌਰਾ ਕਰਦੇ ਉਹ ਡੀਸੀ ਸਾਹਿਬ ਤਾਂ ਇਹ ਦਬਾਅ ਪਾਉਂਦੇ ਆਰਤੀ ਤੇ ਉੱਪਰ ਕੀ ਤੁਸੀਂ ਪਰਚੇਜ ਪਾਓ ਮੈਂ ਤੁਹਾਡੇ ਨਾਲ ਆਈ ਦੀ ਵਾਰੀ ਵੀ ਇਹ ਸਾਡੇ ਆਰਤੀਏ ਦਾ ਪ੍ਰਾਨਵਾ ਜਿੰਨਾ ਚ ਪੰਜਾਬ ਦੀ ਬੋਡੀ ਜਾਂ ਪੰਜਾਬ ਦੇ ਪ੍ਰਧਾਨ ਉਹ ਸਲ ਹੁਕਮ ਨਹੀਂ ਕਰਦੇ ਇਹਨਾਂ ਨੇ ਉਹਨਾਂ ਚ ਕੋਈ ਮਲਟੀਚਨਾਂ ਨੇ ਬੋਲੀ ਜਾਂ ਗੋਮਲ ਲਖੋਣਾ ਨਹੀਂਗਾ ਇਹ ਪੰਜਾਬ ਦੇ ਜਿਹੜੇ ਆਰਥੀ ਹਸੂ ਉਹਦੇ ਨਾਲ ਗੋਲ ਸਾਹਿਬ ਜਿਹੜੀ ਪੰਚਾਇਤੀ ਚੋਣਾਂ ਵੀ 15 ਤਰੀਕ ਨੂੰ ਆ ਰਹੀਆਂ ਕੋਈ ਨੁਕਸਾਨ ਹੋਏਗਾ ਬਹੁਤ ਨੁਕਸਾਨ ਹੋਊਗਾ ਲੇਬਰ 4 ਵਜੇ ਭੱਜ ਜਾਂਦੀ ਆ ਕਿਉਂਕਿ ਪੰਡਾਜ ਅਖਾੜੇ ਲੱਗ ਲਾ ਪਏ ਆ ਸ਼ਰਾਬ ਦੇ ਕੋਈ ਨਸ਼ੇ ਪਾਣੀ ਦੇ ਤੇ ਮਾਹੌਲ ਜਿਹੜਾ ਗਰਮਾ ਰਿਹਾ ਦਿਨ ਤੇ ਮੈਨੂੰ ਇਹ ਲੱਗਦਾ ਚੋਣੇ ਦੇ ਸੀਜ਼ਨ ਚ ਬਹੁਤ ਪਰੇਸ਼ਾਨੀ ਆਊ ਲੇਬਰ ਜੀ ਗੋਲ ਸਾਹਿਬ ਹੋਰ ਗੱਲ ਹੈ ਕਿੰਨੇ ਦਿਨ ਤੱਕ ਹੜਤਾਲ ਰਹੇਗੀ ਤੀਜਾ ਦਿਨ ਹੋ ਚੁੱਕਾ ਅੱਜ ਇਹ ਤਾਂ ਸਰਕਾਰ ਦੀ ਮਰਜ਼ੀ ਆ ਇਹਨਾਂ ਦੀ ਮੰਗਾਂ ਸਰਕਾਰ ਅੱਜ ਮੰਨ ਲਵੇ ਇਹਨਾਂ ਨੇ ਤਾਂ ਆਲ ਖੋਲ ਦੇਣੀ ਆ ਇਹਨਾਂ ਦਾ ਤਾਂ ਆਪਣੀ ਵਾਲੀ ਮੁਸ਼ਕਲਾਂ ਪਰੇਸ਼ਾਨੀਆਂ ਗੋਮਲੇ ਰੱਖੀਆਂ ਵਾ ਉਹਨੂੰ ਹੱਲ ਕਰਨ ਦੇ ਨਾਮ ਆਜੋ ਆੜਵਾ ਇਹ ਦੇਰੀ 40 ਰੁਪਏ ਕਾਟ ਦੇ ਦੇ ਰਹੀ ਹੈ 45 85 ਉਹ ਸ਼ਾਰੀ ਕਰ ਦੇ ਲੈਬਰ ਜਿਹੜੀ ਹਰਿਆਣਾ ਦੇ ਮਜ਼ਦਵਕ ਇਹਨਾਂ ਦੇਤੀ ਜਾਵੇ ਤੇ ਬਾਕੀ ਜਿਹੜੀ ਮੁਸ਼ਕਲਾਂ ਹੈਗੀਆਂ ਇਹਨਾਂ ਦੀਆਂ ਏਪੀਐਫ ਦੀ ਹੈਗੀ ਆ 50 ਕੁ ਰੁਪਏ ਰੁਕਾ ਰੱਖਿਆ ਇਹਨਾਂ ਦਾ ਕਸੂਰ ਕੋਈ ਨਹੀਂਗਾ ਕਿਉਂਕਿ ਲੈਬਰ ਹਰ ਵਾਰੀ ਹਰ ਰੋਜ਼ ਨਮੀ ਆਉਂਦੀ ਆ ਇਹਨਾਂ ਦਾ ਲਾਗੂ ਨਹੀਂ ਹੁੰਦਾ ਕਾਨੂੰਨ ਇਹਨਾਂ ਨੂੰ ਪ੍ਰਸ਼ੰਗ ਕੀਤਾ ਜਾ ਰਿਹਾ ਵਾ ਉਹ ਸਾਰੀਆਂ ਇਹਨਾਂ ਦੀ ਸਮੱਸਿਆਵੀਆਂ ਪਹਿਲੇ ਦਾ ਹੱਲ ਤੇ ਖਤਮ ਕਰੇ ਤੇ ਆਪ ਮਸਾਤਾਲ ਖੁੱਲ ਜੂਗੀ ਜਿੰਮੇਦਾਰ ਵੀ ਤੁਹਾਡਾ ਸਾਥ ਦੇ ਰਹੀ ਹੈ ਦੇਖੋ ਤੇਰੀਆਂ ਵਿੱਚ ਜਿੰਮੇਦਾਰ ਬੈਠੇ ਹੋਏ ਸਾਰੇ ਲੇਬਰ ਬੈਠੀ ਹੋਈ ਆ ਇਲਾਕੇ ਭਰ ਦੇ ਕਿਸਾਨ ਯੂਨੀਅਨ ਦੇ ਨਮਾਇਦੇ ਬੈਠੇ ਹੋਏ ਆ ਹਾਂ ਹਾਂ ਹੁਣ ਤੁਸੀਂ ਪੰਜਾਬ ਆਪਣੇ ਸਰਕਾਰ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ ਮੰਗ ਰੱਖਦੇ ਹੋ ਇਹੀ ਆ ਵੀ ਜੋ ਮੁਸ਼ਕਲਾਂ ਆ ਮਤਰਨ ਹੱਲ ਕਰੇ ਤੇੜੀ ਪਰੇਸ਼ਾਨੀ ਆ ਰਹੀ ਆ ਕਟਾਈ ਨਹੀਂ ਹੋ ਰਹੀ ਤੇ ਅੱਜ ਹੀ ਇਹਨਾਂ ਨੂੰ ਬੁਲਾ ਕੇ ਨਮਾਇਦਿਆਂ ਨੂੰ ਤੇ ਉਹਨਾਂ ਦੇ ਮੰਗਾਂ ਨੂੰ ਪ੍ਰਵਾਨ ਕਰੇ ਤੇ ਆਪਣਾ ਕੰਮ ਚਾਲੂ ਕਰੇ ਧੰਨਵਾਦ ਤੇ ਇਹਨਾਂ ਦੀ